ਦੇਖੋ ਜੀ, ਇੱਕ ਹੋਰ ਸੱਚਾਈ ਹੈ ਦੁਨੀਆਂਦਾਰੀ ਦੀ, ਜਿਹੜਾ ਅੱਜ ਦਾ ਸਮਾਂ ਸ਼ੁਰੂ ਹੋ ਗਿਆ ਝੱਟ ਮੰਗਣੀ ਪੱਟ ਵਿਆਹ ਵਾਲਾ। ਕਹਿੰਦੇ ਵੀ ਸ਼ਾਦੀ ਤੋਂ ਪਹਿਲਾਂ ਸਾਨੂੰ ਸੋਚਣਾ ਚਾਹੀਦਾ, ਭਾਵੇਂ ਅਸੀਂ ਕੋਈ ਧੀ ਪੁੱਤ ਆਪਣੀ ਮਰਜ਼ੀ ਨਾਲ ਵਿਆਹ ਕਰਾ ਰਿਹਾ, ਭਾਵੇਂ ਮਾਂ ਬਾਪ ਆਪਣੇ ਧੀ ਪੁੱਤ ਦਾ ਆਪ ਦੀ ਮਰਜ਼ੀ ਨਾਲ ਵਿਆਹ ਕਰ ਰਹੇ ਆ। ਕਹਿੰਦੇ ਵੀ ਵਿਆਹ ਤੋਂ ਪਹਿਲਾਂ ਸੋਚੋ, ਸਮਝੋ, ਪਤਾ ਕਰੋ, ਜੋ ਵੀ ਹੈ ਆਪਣੇ ਮਨ ਦੀ ਤਸੱਲੀ ਕਰੋ ਪੂਰੀ, ਉਹੀ ਸਮਾਂ ਤੁਹਾਡੇ ਕੋਲ ਕੀਮਤੀ ਹੁੰਦਾ। ਜਦੋਂ ਸ਼ਾਦੀ ਹੋ ਗਈ, ਜਦੋਂ ਵਿਆਹ ਹੋ ਗਿਆ, ਸਾਰਾ ਕੁਝ ਨਿਬੜ ਗਿਆ, ਫੇਰ ਨਾ ਸੋਚੋ ਵੀ ਕੀ ਹੋਇਆ, ਅਸੀਂ ਤਾਂ ਫਸ ਗਏ, ਅਸੀਂ ਜੇ ਹੈ, ਅਸੀਂ ਵੋ ਹੈ। ਨਾ, ਫਿਰ ਨਿਭਾ ਲਓ, ਕਿਉਂਕਿ ਤੁਹਾਡਾ ਆਪਣਾ ਫੈਸਲਾ ਹੁੰਦਾ ਹੈ। ਤੁਸੀਂ ਨਹੀਂ ਸੋਚ, ਕਈ ਵਾਰ ਕਿਸੇ ਲਾਲਚ ਵਸ ਪੈ ਜਾਂਦੇ ਆ, ਲਾਲਚ ਵਸ ਪੈ ਕੇ ਅਸੀਂ ਕਈ ਵਾਰ ਬੱਚੇ ਆਪਣੀ ਜ਼ਿੰਦਗੀ ਆਪ ਬਰਬਾਦ ਕਰ ਲੈਂਦੇ ਨੇ, ਕਈ ਵਾਰ ਮਾਂ-ਬਾਪ ਲਾਲਚ ਵਸ ਪੈ ਕੇ ਆਪਣੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਕਰ ਦਿੰਦੇ ਨੇ। ਸੋ ਹੀ ਗੱਲਾਂ, ਫਿਰ ਜਿਹਾ ਜਿਹਾ ਵੀ ਕਰਮਾ ਸਾਰੀ ਤੁਹਾਨੂੰ ਘਰ-ਬਾਰ, ਜੀਵਨ ਸਾਥੀ ਕੁਛ ਵੀ ਹੈ, ਰਿਸ਼ਤੇਦਾਰ ਮਿਲ ਗਏ, ਫਿਰ ਨਿਭਾ ਲਓ, ਫੇਰ ਨਾ ਤੜਫੜ ਕਰਿਆ ਕਰੋ। ਠੀਕ ਹੈ ਜੀ। ਸੋ ਹੀ ਗੱਲਾਂ, ਫਿਰ ਤਾਂ ਦੋਹਾਂ ਧਿਰਾਂ ਦੇ ਘਰ ਬਰਬਾਦ ਹੋ ਜਾਂਦੇ ਆ ਜੇ ਤੁਸੀਂ ਵਿਆਹ ਤੋਂ ਬਾਅਦ ਸੋਚਦੇ ਹੋ। ਠੀਕ ਹੈ ਜੀ, ਇਹ ਪਹਿਲਾਂ ਸੋਚਣ ਵਾਲੀਆਂ ਗੱਲਾਂ ਹੈ।